ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਕਹਾਣੀ, ਘਰ ਕੀ ਹੁੰਦਾ ਹੈ? ਸਿਆਣੇ ਕਹਿੰਦੇ ਹਨ, ਘਰ ਉਹ ਹੁੰਦਾ ਹੈ ਜਿਸ ਘਰ ਵਿੱਚ ਪੰਜ-ਛੇ ਮੈਂਬਰ ਆਪਸ ਵਿੱਚ ਰਲ ਮਿਲ ਕੇ ਰਹਿੰਦੇ ਹੋਣ, ਜਿਸ ਘਰ ਵਿੱਚ ਪੈੜਾਂ ਲੱਗਦੀਆਂ ਹੋਣ, ਜਿੱਥੇ ਰੌਲਾ ਰੱਪਾ ਜ਼ਿਆਦਾ ਹੋਵੇ, ਜਿੱਥੇ ਮਾਂਜਣ ਵਾਲੇ ਭਾਂਡੇ ਹੋਏ ਹੀ ਰਹਿਣ, ਜਿੱਥੇ ਰੋਣ, ਹੱਸਣ, ਖੇਡਣ ਤੇ ਨੱਚਣ ਟੱਪਣ ਦੀਆਂ ਆਵਾਜ਼ਾਂ ਆਉਂਦੀਆਂ ਹੋਣ, ਉਸ ਨੂੰ ਘਰ ਕਹਿੰਦੇ ਹਨ। ਇਹ ਸਭ ਉੱਥੇ ਹੀ ਹੋਵੇਗਾ ਜਿੱਥੇ ਚਾਰ ਜੀਅ ਰਹਿੰਦੇ ਹੋਣਗੇ, ਜਿੱਥੇ ਪ੍ਰੇਮ ਪਿਆਰ ਹੋਵੇਗਾ ਤੇ ਉਹ ਪਿਆਰ ਨਾਲ ਹੱਸਦੇ ਖੇਡਦੇ ਹੋਣਗੇ। ਘਰ ਉਹ ਹੁੰਦਾ ਹੈ ਜਿੱਥੇ ਕਿਲਕਾਰੀਆਂ ਗੂੰਜਦੀਆਂ ਹਨ। ਘਰ ਉਹ ਨਹੀਂ ਹੁੰਦਾ ਜਿੱਥੇ ਪੰਜ-ਛੇ ਬੈੱਡਰੂਮ ਹੋਣ ਤੇ ਰਹਿੰਦੇ ਵਿੱਚ ਸਿਰਫ਼ ਦੋ ਜੀਅ ਹੋਣ। ਇਸ ਨੂੰ ਘਰ ਨਹੀਂ ਕਿਹਾ ਜਾ ਸਕਦਾ। ਉਹ ਸੀਮਿੰਟ, ਲੋਹੇ ਤੇ ਕੰਕਰ ਦਾ ਘਰ ਹੋਵੇਗਾ। ਘਰ ਉਹ ਨਹੀਂ ਹੁੰਦਾ ਜਿੱਥੇ ਛੇ-ਸੱਤ ਬੈੱਡਰੂਮ ਹੋਣ ਤੇ ਛੇ-ਸੱਤ ਹੀ ਵਿੱਚ ਰਹਿਣ ਵਾਲੇ ਮੈਂਬਰ ਹੋਣ, ਪਰ ਹਰ ਇੱਕ ਮੈਂਬਰ ਆਪੋ ਆਪਣੇ ਕਮਰੇ ਵਿੱਚ ਮੋਬਾਈਲ ਜਾਂ ਟੀਵੀ ਉੱਤੇ ਬੈਠਾ ਹੋਵੇ। ਘਰ ਦੇ ਕਿਸੇ ਵੀ ਮੈਂਬਰ ਨੂੰ ਇੱਕ ਦੂਜੇ ਦੀ ਕੋਈ ਖ਼ਬਰ ਸਾਰ ਹੀ ਨਾ ਹੋਵੇ ਕਿ ਕੋਈ ਕਿੱਥੇ ਹੈ, ਕਿਵੇਂ ਹੈ। ਸਗੋਂ ਹਰੇਕ ਮੈਂਬਰ ਆਪੋ ਆਪਣੇ ਕਮਰੇ ਵਿੱਚ ਵਿਅਸਤ ਹੋਵੇ, ਉਸ ਨੂੰ ਘਰ ਨਹੀਂ ਕਹਿੰਦੇ। ਉਹ ਤਾਂ ਸਿਰਫ਼ ਦਿਖਾਵੇ ਦਾ ਤੇ ਪੱਥਰ ਤੇ ਕੰਕਰੀਟ ਤੇ ਸੀਮਿੰਟ ਦਾ ਘਰ ਹੋਵੇਗਾ। ਇਹੋ ਜਿਹੇ ਘਰ ਵਿੱਚ ਦਮ ਘੁੱਟਦਾ ਹੈ, ਉੱਥੇ ਤਾਂ ਸਾਹ ਲੈਣਾ ਵੀ ਮੁਸ਼ਕਲ ਹੁੰਦਾ ਹੈ। ਉਸ ਜਗ੍ਹਾ ਤੇ ਤਾਂ 2-4 ਮਿੰਟ ਰੁਕਣਾ ਵੀ ਔਖਾ ਹੋ ਜਾਂਦਾ ਹੈ। ਸੋ ਉਸ ਨੂੰ ਪਿਆਰਿਓ ਘਰ ਨਹੀਂ ਕਿਹਾ ਜਾ ਸਕਦਾ। ਸੋ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਅਸੀਂ ਘਰ ਨੂੰ ਘਰ ਬਣਾਈਏ ਤੇ ਘਰ ਵਿੱਚ ਜਿੰਨੇ ਵੀ ਮੈਂਬਰ ਹਨ, ਸਭ ਮਿਲ ਜੁਲ ਕੇ ਪਿਆਰ ਸਤਿਕਾਰ ਤੇ ਇੱਕ ਦੂਜੇ ਦੀ ਖ਼ਬਰ ਸਾਰ ਰੱਖਦੇ ਹੋਏ, ਸਭ ਦੇ ਸਹਿਯੋਗ ਨਾਲ ਰਹਿੰਦੇ ਹੋਏ ਖੁਸ਼ੀਆਂ ਭਰੀ ਜ਼ਿੰਦਗੀ ਬਤੀਤ ਕਰੀਏ। ਤੇ ਸਿਆਣੇ ਸੱਚ ਹੀ ਕਹਿੰਦੇ ਹਨ ਕਿ ਹੱਸਦਿਆਂ ਦੇ ਘਰ ਵੱਸਦੇ ਹੁੰਦੇ ਹਨ। ਧੰਨਵਾਦ।